ਜਲਿਆਂਵਾਲਾ ਬਾਗ ਤੁਸੀਂ ਦੇਖਿਆ?
ਜੀ।
ਉਹ 'ਚ ਗੋਲੀਆਂ ਚੱਲੀਆਂ, ਗੋਲੀਆਂ ਚਲਾਉਣ ਵਾਲਿਆਂ ਨੂੰ ਸਿਰੋਪੇ ਕਿੱਥੇ ਪਾਏ ਗਏ
ਜੀ।
ਤੇ ਕਿਹਨਾਂ ਨੇ ਪਾਏ? ਮੈਂ ਹੁਣ ਬੋਲਣਾ ਨਹੀਂ ਚਾਹੁੰਦਾ ਵੀ, ਚਲੋ ਮੁਕੱਦਸ ਥਾਂ ਹਰ ਕਿਸੇ ਦਾ।
ਹੂੰ।
ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਗੱਲਾਂ, ਉਹ ਸੱਚ ਉੱਨੀ ਸੌ ਛਪੰਜਾ ਤੋਂ ਹਨਾ।
ਜੀ,
ਹੁਣ ਤੁਸੀਂ ਆਪ ਹੀ ਵੇਖ ਲਓ ਉਸ ਵੇਲੇ ਲੀਡਰ ਕਿੱਦਾਂ ਦੇ ਹੋਣਗੇ
ਹੂੰ।
ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਤੇ ਚੱਲੀਆਂ ਗੋਲੀਆਂ ਦੇ ਵੀ ਸਿਰੋਪੇ ਦਿੱਤੇ ਤੇ ਭਾਰਤ ਦੇ ਬੜੇ, ਪੰਜਾਬ ਦੇ ਬੜੇ ਵੱਡੇ ਲੀਡਰ ਦੇ ਦਾਦੇ ਪੜਦਾਦੇ ਉਹਨਾਂ 'ਚ ਸ਼ਾਮਲ ਸੀ।
ਹੂੰ।
ਚਲੋ ਛੱਡੋ, ਇੱਕ ਮੈਂਟੈਲਿਟੀ ਵੇਖੋ ਕੀ ਸੀ। ਠੀਕ ਹੈ, ਜਿਹੜੇ ਲੋਕ ਗਾਂਧੀ ਦੀ ਭੁੱਖ ਹੜਤਾਲ 'ਚ ਸ਼ਾਮਲ ਹੋਏ ਹੋਣ,
ਹੂੰ।
ਪੰਜਾਬ ਦੇ ਬੜੀ ਵੱਡੀਆਂ ਸਿੱਖ ਫੈਮਿਲੀ ਸੀ ਜਿਨ੍ਹਾਂ ਨੇ ਗਾਂਧੀ ਦੇ ਨਾਲ ਭੁੱਖ ਹੜਤਾਲ ਕੀਤੀ ਸੀ ਵੀ ਗਾਂਧੀ ਨੇ ਭੁੱਖ ਹੜਤਾਲ ਕੀਤੀ, ਅਸੀਂ ਵੀ ਭੁੱਖ ਹੜਤਾਲ ਕਰਦੇ ਹਾਂ ਗੋਲਮੇਜ ਕਾਨਫਰੰਸਿਸ ਦੇ ਅੰਬੇਦਕਰ ਦੇ ਹੱਕਾਂ ਦੇ ਖਿਲਾਫ।
ਹੂੰ। ਜੀ।
ਉਹ ਲੋਕ ਅੰਬੇਦਕਰ ਨੂੰ ਸਿੱਖ ਕਿਵੇਂ ਬਣਨ ਦੇ ਦਿੰਦੇ?
ਹੂੰ।
ਭਾਰਤ ਦੇ ਪਚਾਸੀ ਪਰਸੈਂਟ ਬੰਦਾ ਜੇ ਸਿੱਖ ਬਣ ਜਾਂਦਾ ਤਾਂ ਸਿੱਖ ਧਰਮ ਦਾ ਠੇਕਾ ਭਾਰਤ ਦੇ ਪਚਾਸੀ ਪਰਸੈਂਟ ਬੰਦਿਆਂ ਕੋਲ ਚਲੇ ਜਾਣਾ ਸੀ।
ਹੂੰ। ਹੁਣ ਲੱਗਦਾ ਹੈਗਾ ਵੀ ਤੁਹਾਨੂੰ ਲੱਗਦਾ ਹੈਗਾ ਵੀ ਸਿੱਖ ਧਰਮ ਦਾ ਜੋ ਠੇਕਾ ਹੈਗਾ, ਜੋ ਠੇਕੇਦਾਰੀ ਕਰ ਰਹੇ ਹੈਗੇ ਸਿੱਖ ਧਰਮ ਤੇ?
ਸਿੱਖ ਉਹ ਪਚਾਸੀ ਪਰਸੈਂਟ ਆ ਭਾਰਤ ਦੇ, ਕੀ ਉਹ ਪੰਜਾਬ ਦੇ ਪਚਾਸੀ ਪਰਸੈਂਟ ਹੈਗੇ ਆ?
ਜੀ।
ਤੁਸੀਂ ਦੱਸੋ, ਪੰਜਾਬ 'ਚ ਅੱਜ ਮਰਦਮਸ਼ੁਮਾਰੀ ਕਰਾ ਲਓ, ਪਚਵੰਜਾ ਪਰਸੈਂਟ ਬੰਦੇ ਇਕੱਲੇ ਵਾਲਮੀਕੀ ਮਜ਼੍ਹਬੀ ਭਾਈਚਾਰੇ ਦੇ ਨਿਕਲਣੇ ਆ।
ਹੂੰ। ਹੂੰ।
ਤੇ ਕੀ ਰਿਪਰੈਜ਼ੈਂਟੇਸ਼ਨ ਦਿੱਤੀ ਇਹਨਾਂ ਨੇ ਹੁਣ ਤੱਕ? ਚਲੋ ਉਹਨਾਂ ਦਾ ਧਰਮ ਹੈ, ਉਹ ਜਾਣਨ, ਪਰ ਬਾਬਾ ਸਾਹਿਬ ਨੇ ਇਸ ਉਹ ਜਾਣਾ ਚਾਹੁੰਦੇ ਸੀ ਉਸ ਵੇਲੇ ਦੇ, ਮੈਂ ਨਾਮ ਲੈਣਾ ਠੀਕ ਨਹੀਂ ਸਮਝਦਾ ਮਾਸਟਰ ਹੋਣਾਂ ਦਾ, ਤੁਸੀਂ ਸਮਝ ਗਏ ਹੋਵੋਗੇ ਮੈਂ ਮਾਸਟਰ ਕਹਿਤਾ ਵੀ ਉਹਨਾਂ ਨੇ ਗੱਲ ਕਹੀ ਸੀ ਵੀ ਇਹਨਾਂ ਨੂੰ ਇਹਨਾਂ ਦੇ ਹੱਥ ਆਪਾਂ ਕਿਵੇਂ ਦੇ ਸਕਦੇ ਹਾਂ ਸਿੱਖ ਧਰਮ।
ਜੀ। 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 ਹੂੰ।